ਘਰ
ਤੁਹਾਡੀ ਇੰਸ਼ੋਰੈਂਸ ਹੁੰਦੀ ਹੋਊਗੀ।
ਉਹ ਸਾਡੀ ਇੰਸ਼ੋਰੈਂਸ ਆ, ਉਹ ਉਹ ਵੀ ਸਵਾਈਪ ਹੋਇਆ ਹੋਊ ਜੇ ਕਾਰਡ, ਨਹੀਂ ਤਾਂ ਪੰਜਾਹ ਲੱਖ ਹੀ ਮਿਲੂਗਾ ਜੀ। ਜੇ ਕਾਰਡ ਸਵਾਈਪ ਕੀਤਾ ਹੋਊ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਫਿਰ ਕਰੋੜ ਰੁਪਈਆ ਬੈਂਕ ਦਿੰਦੀ ਹੈ ਸਰ। ਆਹ ਜਿਹੜਾ ਫੌਜੀਆਂ ਨੂੰ ਦਿੰਦੇ ਨੇ, ਇਹ ਬੈਂਕ ਦਿੰਦੇ।
ਇਹ ਸਰ ਇਹ ਕੋਟੜਾ ਫੂਡ ਟੀਮ ਨਾਲ ਮਤਲਬ ਕੋਆਪਰੇਟ ਕਰਕੇ। ਹਾਂਜੀ ਹਾਂ, ਆਈ ਨਹੀਂ ਹੈਗਾ, ਮਤਲਬ ਪਿੰਡ ਦੇ ਬੰਦੇ ਵੀ ਆਏ ਸੀ, ਸਰਪੰਚ ਸਾਹਿਬ ਵੀ ਆਏ ਸੀ, ਪੁਲਿਸ ਟੀਮ ਵੀ ਆਈ ਹੋਈ ਹੈ, ਬਟ ਮਤਲਬ ਕਾਰਵਾਈ ਨਹੀਂ। ਅਸੀਂ ਇੱਕ ਵਾਰੀ ਸੀਲ ਕਰਤਾ ਇਹਨੂੰ।
ਹੈਲੋ ਹੈਲੋ, ਹਾਂਜੀ ਹਾਂਜੀ, ਆਹ ਬੰਦਾ ਹੀ ਨਹੀਂ ਆਇਆ।
ਜੇ ਉਹਦਾ ਉਹਨੂੰ ਅਸੀਂ ਉਹ ਨੋਟਸ ਵਗੈਰਾ ਦੇਤਾ ਤੇ ਮਤਲਬ ਉਹਨੂੰ ਇੰਟੀਮੇਸ਼ਨ ਮਿਲ ਜੂਗੀ, ਉਹ ਸਾਨੂੰ ਆ ਕੇ ਅਪਰੋਚ ਕਰੂਗਾ ਵੀ ਇਹਨੂੰ ਸੀਲ ਨੂੰ ਵੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ, ਵੀ ਕਾਰਵਾਈ ਜੋ ਵੀ ਕਰਨਾ ਚਾਹੁੰਦਾ ਫੁੱਲ ਟੀਮ। ਤੇ ਜੇ ਉਹ ਅਗਲੀ ਕਾਰਵਾਈ ਉਸ ਤੋਂ ਬਾਅਦ ਜਿਹੜੀ ਹੋਊਗੀ, ਉਸ ਤੋਂ ਬਾਅਦ ਫਿਰ ਰਿਪੋਰਟਾਂ ਤੇ ਜੋ ਵੀ ਹੈਗਾ, ਰਿਪੋਰਟ ਦੇ ਆਧਾਰ ਤੇ ਅਗਲੀ ਕਾਰਵਾਈ।
ਹਾਂ, ਬੁਲਾਇਆ।
ਇਹ ਨਹੀਂ, ਵੀਡੀਓ ਤਾਂ ਅਸੀਂ ਬਾਹਰ ਖੜੇ ਆ ਸਵੇਰ ਦੇ ਛੇ ਵਜੇ ਦੇ। ਕਿੱਥੋਂ ਸਰ ਤੁਸੀਂ? ਮੋਨਕ ਤੋਂ?
ਨਹੀਂ, ਪੁਲਿਸ ਮੁਲਾਜ਼ਮ ਨਾਲ ਸੀ, ਪੁਲਿਸ ਪਾਰਟੀ ਨਾਲ ਸੀ ਸਾਡੇ।
ਸੁਰੇਸ਼ ਜੀ।
ਛੁੱਟੀ
ਹਾਂ ਹਾਂ, ਨਹੀਂ ਠੀਕ ਹੈ।
ਕੀ ਕਹਿੰਦਾ? ਹੋਈ ਗੱਲ ਦੁਬਾਰੇ? ਇਹ ਹੁਣ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ ਉਹਨਾਂ ਦੀ ਪ੍ਰੈਜ਼ੈਂਸ 'ਚ।
ਹਾਂਜੀ ਹਾਂਜੀ, ਜਿੱਥੇ ਗਊਸ਼ਾਲਾ ਹੁੰਦੀ ਸੀ।
ਨਹੀਂ, ਚਾਹੇ ਛੇ ਮਹੀਨੇ ਨਾ ਆਉਂਗੇ ਤਾਂ ਸੀਲ ਹੀ ਰਹੂਗਾ ਇਹ। ਮੈਂ ਕਰਦਾ ਫ੍ਰੀ ਹੋ ਕੇ।
ਪਹੁੰਚੇ ਹੋ, ਕੀ ਕੁਛ ਇੱਥੇ ਫੜਿਆ ਹੈ, ਕੀ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ?
ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਲਹਿਰਾ ਗਾਗਾ ਦੇ ਕੋਲ ਪਿੰਡ ਕੋਟਾ ਡੇਲ ਹੈ, ਜਿੱਥੇ ਕਿ ਕੋਈ ਬੰਦਾ ਅਹ, ਦੁੱਧ ਤਿਆਰ ਕਰਕੇ ਲਹਿਰਾ ਗਾਗਾ ਵਿਖੇ ਰੋਜ਼ ਸਪਲਾਈ ਕਰਦਾ ਹੈ ਟੈਂਕਰਾਂ ਵਿੱਚ ਭਰ ਭਰ ਕੇ।
ਜੀ।
ਤੇ ਅੱਜ ਤਕਰੀਬਨ ਸਵੇਰੇ ਸਾਢੇ ਛੇ ਵਜੇ ਜਦੋਂ ਅਸੀਂ ਇੱਥੇ ਆਏ, ਕੁਛ ਚਿਰ ਪਹਿਲਾਂ ਉਹ ਲੈ ਚਲਾ ਗਿਆ ਸੀ ਤੇ ਅਸੀਂ ਉਹਨੂੰ ਬਾਰ-ਬਾਰ ਫੋਨ ਵੀ ਕੀਤਾ ਤੇ ਉਹਨੇ ਆਉਣ ਤੋਂ ਆਨਾਕਾਨੀ ਕੀਤੀ ਤੇ ਹੁਣ ਉਹਨੇ ਜਵਾਬ ਦਿੱਤਾ ਮੈਂ ਨਹੀਂ ਆਉਂਦਾ। ਇਸ ਕਰਕੇ ਅਸੀਂ ਉਹਨੂੰ ਸੀਲ ਕਰਕੇ ਜਾ ਰਹੇ ਹਾਂ।
ਸਰ, ਉਹਨਾਂ ਦੇ ਕਿੰਨੇ ਗੇਟ ਹੈਗੇ ਜਿਹੜੇ ਸੀਲ ਕੀਤੇ ਗਏ ਨੇ ਤੇ ਸਮਾਨ ਕੀ ਕੁਛ ਨਜ਼ਰ ਆਇਆ ਤੁਹਾਨੂੰ ਉਹਦੇ ਵਿੱਚ?
ਜਿੱਥੇ ਇਹ ਸਾਰਾ ਆਪਣਾ ਇਹ ਪ੍ਰੋਸੀਜਰ ਕਰਦਾ ਸੀ, ਉਹਦੇ ਦੋ ਗੇਟ ਨੇ। ਉਹਦੇ ਵਿੱਚ ਤਕਰੀਬਨ ਰਿਫਾਈਨਡ ਆਇਲ ਤੇ ਸਕਿਮਡ ਮਿਲਕ, ਜਿਹਨੂੰ ਸੁੱਕਾ ਦੁੱਧ ਕਹਿੰਦੇ ਆ, ਤੇ ਗੈਸ ਸਿਲੰਡਰ ਤੇ ਦੁੱਧ ਦੀਆਂ ਕੇਨੀਆਂ, ਉਹ ਸਾਰੀਆਂ ਤਕਰੀਬਨ ਅਸੀਂ ਅੰਤ ਗੇਟ ਦੇ ਨੀਚੋਂ ਦੇਖਿਆ ਤਾਂ ਉਹ ਸਾਰਾ ਉੱਥੇ ਪਿਆ ਹੈ, ਤਾਂ ਅਸੀਂ ਉਹਨੂੰ ਸੀਲ ਕਰ ਦਿੱਤਾ ਗਿਆ।
ਸਰ, ਇਹ ਦੁੱਧ ਕਿੱਥੇ ਜਾਂਦਾ ਸੀਗਾ, ਕੁਛ ਪਤਾ ਲੱਗਿਆ ਹੈ? ਕਿੰਨੀ ਕਿੰਨੀ ਕੁਆਂਟੀਟੀ 'ਚ ਦੁੱਧ ਬਣਦਾ ਸੀਗਾ? ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਟੈਂਕਰ ਲੈ ਕੇ ਆਉਂਦੇ ਸੀਗੇ।
ਹਮ ਜਿਹੜੀ ਸਾਨੂੰ ਸੂਚਨਾ ਮਿਲੀ ਸੀ, ਉਹਦੇ 'ਚ ਇਹ ਸੀ ਵੀ ਇਹ ਦੋ ਤਿੰਨ ਟੈਂਕਰ ਬਣਾ ਕੇ ਲਹਿਰਾ ਗਾਗਾ ਵਿਖੇ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦੇ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਜੀ ਫਿਲਹਾਲ?
ਦੇਖੋ, ਅਸੀਂ ਇਹ ਜਿਹੜਾ ਸਾਰਾ ਇਹ ਦੋਨੇ ਗੇਟ ਜਿਹੜੇ ਅਸੀਂ ਸੀਲ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਏਗਾ, ਅਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਇਹਨਾਂ ਨੂੰ ਖੋਲਾਂਗੇ ਤੇ ਸੈਂਪਲਿੰਗ ਇਹਦੀ ਫਿਰ ਦੁਬਾਰਾ ਸੈਂਪਲਿੰਗ ਕਰਾਂਗੇ।
ਡਾਕਟਰ ਸਾਹਿਬ, ਕੋਈ ਅ, ਟੈਂਕਰ ਨੰਬਰ ਮਿਲੇ ਆ ਤੁਹਾਨੂੰ ਵੀ ਕੋਈ ਗੱਡੀ ਨੰਬਰ ਮਿਲੇ ਹੋਣ, ਕੋਈ ਉਹਨਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿੱਥੇ ਗਏ ਆ ਉਹ ਟੈਂਕਰ, ਭਾਲ ਕੀਤੀ ਹੋਵੇ?
ਨਹੀਂ, ਉਹ ਸਾਨੂੰ ਨੰਬਰ ਆ ਜਾਏਗਾ, ਅਸੀਂ ਇਹ ਉੱਪਰ ਮੈਸੇਜ ਕਨਵੇ ਕਰ ਦਿੱਤਾ ਤੇ ਜਦੋਂ ਆਇਆ ਤਾਂ ਅਸੀਂ ਉਹ ਜਿਹੜੇ ਗੱਡੀ ਹੈ ਉਹਨੂੰ ਵੀ ਉਹਦੇ ਤੇ ਵੀ ਕਾਰਵਾਈ ਜਿਹੜੀ ਹੋਊਗੀ, ਆਰਟੀ ਸਾਹਿਬ ਨਾਲ ਗੱਲ ਕਰਕੇ ਕਰਾਂਗੇ।
ਜਿੱਥੇ ਇਹ ਮਾਲ ਦਿੰਦੇ ਸੀਗੇ ਜੀ, ਕਿ ਉਹਨਾਂ ਤੇ ਵੀ ਕਾਰਵਾਈ ਹੋਊਗੀ ਜਿਹੜੇ ਮਾਲ ਲੈਂਦੇ ਸੀਗੇ ਜਾਂ?
ਹਾਂ, ਉਹ ਅਸੀਂ ਹੁਣ ਲਹਿਰੇ ਅੱਗੇ ਜਾਂਦੇ ਹਾਂ, ਉੱਥੇ ਅਸੀਂ ਪਤਾ ਕਰਾਂਗੇ ਵੀ ਇਹ ਸਪਲਾਈ ਕਿੱਥੇ ਕਰਦਾ ਸੀ।
ਅ, ਸਰ, ਇੱਕ ਕੁਐਸਚਨ ਸੀਗਾ ਵੀ ਇਹ ਤੁਸੀਂ ਪਿੰਡ ਦੇ ਵਿੱਚ ਕਾਰਵਾਈ ਕੀਤੀ ਹੈ, ਇਹਦਾ ਪਿੰਡ ਦਾ ਕੋਈ ਮੋਤਬਰ ਬੰਦਾ ਜਾਂ ਕੋਈ ਪੰਚਾਇਤ ਜਾਂ ਕੋਈ ਸਰਪੰਚ ਮੌਕੇ ਤੇ?
ਹਾਂ, ਸਾਡੇ ਨਾਲ ਅ, ਪੁਲਿਸ ਟੀਮ ਸਾਰੀ ਨਾਲ ਹੈ। ਇਹਨਾਂ ਨੂੰ ਅਸੀਂ ਨਾਲ ਲੈ ਕੇ ਆਏ ਸੀ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਸੀ ਤੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਸਾਰੀ ਕਾਰਵਾਈ ਹੋਈ ਹੈ।
ਲਹਿਰੇ ਗਾਗੇ ਤੋਂ ਮੈਂ SURESH JAWAHAR WALA, press reporter, Jujhar Times ਲਈ।